ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਪਤਾ ਕਿੱਥੇ ਬੈਠੇ ਆ? ਗੱਡੀ ਦੀ ਡਿੱਗੀ 'ਚ। ਤੁਸੀਂ ਬੈਠੇ ਹੋ ਕਦੇ? ਇੱਧਰ ਘੁਮਾ, ਸੀਟਾਂ ਰੋਕੀਆਂ ਨੇ ਇਹਨਾਂ ਨੇ। ਆ ਲਾਭੋ ਨੇ ਬਿੱਗਾ ਜਗ੍ਹਾ ਰੋਕੀ ਆ। ਹਾਂ, ਦੇਖ ਲੈ, ਕਹਿੰਦੀ ਇੱਥੇ ਬਹਿ ਜਾਓ। ਮੈਂ ਕਿਹਾ ਭਾਬੀ ਕਿੱਥੇ ਬੈਠੂਗੀ ਜੇ ਅਸੀਂ ਇੱਥੇ ਬੈਠੇ? ਵੀਰੇ ਬਸ ਹਲੋਰਿਆਂ ਤੋਂ ਬਚਾਈ, ਕਿਤੇ ਹੋਰ ਸਾਡਾ ਮੂੰਹ ਸਿਰ ਭੰਨਦੇ ਇੱਥੇ।
ਲੋਰੇ ਲੂਰੇ ਮੈਨੂੰ ਨਹੀਂ ਦਿਖਦੇ।
ਆਏ ਹਲਵੰਤ, ਲੋਰੇ ਐਡੇ ਹੋ ਗਏ, ਵਿੰਗੇ ਹੋ ਗਏ।
ਲੋਇਆਂ ਨੂੰ।
ਇੱਧਰ ਫੜਾ, ਅਸੀਂ ਤੁਹਾਡੀ ਬਣਾਉਣੇ ਆ। ਲਓ ਜੀ, ਆ ਦੇਖ ਲਓ ਜੀ, ਆ ਦੇਖ ਲਓ, ਆਹ ਹਾਲਤ ਹੋ ਜਾਂਦੀ ਆ ਬੰਦੇ ਦੀ। ਕਹਿੰਦੇ ਸ਼ੂਟ ਕਰਨੇ ਆ, ਸ਼ੂਟ ਕਰਨੇ ਕਿਹੜਾ ਸੌਖੇ ਆ। ਐ ਸਿਰ ਲੱਗਦਾ, ਕਦੇ ਐ ਲੱਗਦਾ, ਕਦੇ ਐ ਲੱਗਦਾ। ਹੁਣ ਝੂਟੇ ਵੀ ਆਏ ਹੋਣਗੇ।
ਇਹ ਬੰਦਾ ਦੇਖ ਕੇ ਬਿਠਾ ਜਾਂਦੇ ਨੇ, ਚੋਰ ਚਾਰ ਉਹਨੇ ਡਿੱਗੀ ਸਿੱਟੇ ਹੁੰਦੇ ਨੇ।
ਇਹ ਚੋਰ ਨੇ।
ਬੇਬੇ ਜੀ, ਤੁਹਾਡੇ ਵੀ ਕੀ ਵਿਚਾਰ ਨੇ?
ਬੇਬੇ ਜੀ, ਤੁਹਾਡਾ ਕੀ ਵਿਚਾਰ ਆ ਜੀ? ਅਸੀਂ ਚੱਲੇ ਆ ਸੀਨ ਕਰਨ ਡਿੱਗੀ 'ਚ ਬੈਠ ਕੇ।
ਮੇਰਾ ਪੈਂਥਰ ਬੈਠਾ।
ਚੈੱਕ ਕਰੋ।
ਹਾਂ, ਇੱਥੇ ਸਾਡਾ ਪੈਂਥਰ ਬੈਠਿਆ ਕਰਦਾ ਸੀ ਵਿਚਾਰਾ। ਹਾਂ, ਅਸੀਂ ਉਹਨੂੰ ਅੱਜ ਉਹਦੀ ਯਾਦ 'ਚ ਅਸੀਂ ਇੱਥੇ ਬੈਠ ਗਏ ਵੀ ਚੱਲ ਵਧੀਆ ਹਨਾ, ਵੀ ਕਿਵੇਂ ਲੱਗਦਾ, ਫੀਲ ਕਿਵੇਂ ਹੁੰਦਾ। ਹਾਂ, ਪੈਂਥਰ ਦੀਆਂ ਫੀਲਿੰਗਾਂ। ਪੈਂਥਰ ਯਾਰ ਵਧੀਆ ਸੀਗਾ ਨਾ, ਉਹ ਕਰਦੇ ਬਾਜਾਂ ਜਿਹੇ ਕੱਢ ਦਿੰਦੇ ਆਊ। ਮੈਨੂੰ ਤਾਂ ਬੜਾ ਵਧੀਆ ਲੱਗਦਾ। ਲਾਭਾ ਕਿੰਨਾ ਡਰਦਾ ਸੀ ਲਾਭਾ। ਲਾਭਾ ਕਹਿੰਦਾ, ਨਾ ਬਈ ਮੈਨੂੰ ਨਹੀਂ ਪਤਾ, ਪਹਿਲਾਂ ਬੰਨੋ, ਮੈਂ ਨਹੀਂ ਅੰਦਰ ਵੜਦਾ। ਹਾਂ, ਲਾਭਾ ਤਾਂ ਕਹਿੰਦਾ, ਕੁੜੀ ਹਟ ਜਾ ਤਾਂ ਤੂੰ ਸਿਆਪਾ ਛੇੜੇਂਗੀ ਮੈਨੂੰ ਜਦੀ ਕਹਿੰਦਾ। ਲਓ ਜੀ, ਡਿੱਗੀ 'ਚ ਬੈਠੇ ਆ, ਸੀਨ ਕਰਨ ਚੱਲੇ ਆ। ਆਜੋ ਅੱਗੇ ਆਪਾਂ ਦੇਖਦੇ ਆ ਵੀ ਲੈ ਕੇ ਕਿੱਥੇ ਚੱਲੇ ਨੇ ਡਿੱਗੀ 'ਚ ਬਿਠਾ ਕੇ। ਆਹ ਦੱਸੋ ਕਿਹੜੀ ਚੀਜ਼ ਹੈ ਜੀ?
ਇਹਨੂੰ ਖਾਣ ਨਹੀਂ ਦੇ ਰਿਹਾ ਘੋੜਾ।
ਬਾਈ ਕਿੰਨਾ ਘੈਂਟ ਲੱਗਦਾ।
ਹਾਂ। ਊਠ।
ਅੰਮਾ, ਦੇਖੋ ਕਿੰਨਾ ਸੋਹਣਾ।
ਲੈ ਵੀ ਆਪਾਂ ਉੱਥੇ ਸੀਨ ਕੱਢਿਆ, ਆਜੋ।
ਇਹ good country.
ਚੱਲ ਬਾਈ।
Good country.
ਹੁਣ ਬੋਲ।
Too much good people.
ਚੱਲ ਬਾਈ।
Are you ready, guys?